ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ YouTube channel Sach Di Khoj with Baldev Singh M A ਤੇ। ਅੱਜ ਸਿੱਖੀ ਨੂੰ ਖਤਮ ਕਰਨ ਲਈ ਹਰ ਸਿੱਖੀ ਦਾ ਦੁਸ਼ਮਣ, ਭਾਵੇਂ ਉਹ ਸਿੱਖੀ ਭੇਖ ਵਿੱਚ ਹੈ ਜਾਂ ਬਾਹਰ ਹੈ, ਪੂਰੀ ਤਰ੍ਹਾਂ ਅੱਡੀਆਂ ਚੱਕ ਕੇ ਜ਼ੋਰ ਲਾ ਰਿਹਾ। ਮੇਰੇ ਕੋਲ ਇੱਕ ਆਡੀਓ ਪਹੁੰਚੀ, ਕਿਉਂਕਿ ਮੈਂ ਬਾਬਾ ਦੀਪ ਸਿੰਘ ਤੇ ਹੋਰ ਜਿਨ੍ਹਾਂ ਨੂੰ ਸ਼ਹੀਦ ਸਿੰਘ ਕਹੇ ਜਾਂਦੇ ਆ, ਉਹਨਾਂ ਦੇ ਬਾਰੇ ਖੋਜ ਕਰ ਰਿਹਾ ਕਿ ਕੀ ਸ਼ਹੀਦ ਸਿੰਘ ਹੁੰਦੇ ਹਨ ਜਾਂ ਨਹੀਂ ਹੁੰਦੇ ਹਨ। ਤੇ ਮੇਰੀਆਂ ਵੀਡੀਓ ਸੁਣ ਕੇ ਮੇਰੇ ਸਹਿਯੋਗੀ ਵੀਰ ਇਹਨਾਂ ਤੋਂ ਉਲਟ ਜਿਹੜੀਆਂ ਵੀਡੀਓ ਆਉਂਦੀਆਂ ਨੇ, ਉਹ ਮੇਰੇ ਨਾਲ ਸਾਂਝੀਆਂ ਕਰਦੇ ਨੇ। ਇੱਕ ਕੋਈ ਜਾਟ ਨਾਂ ਦਾ, ਜੱਟ ਨਾਂ ਦਾ ਕੋਈ ਬ੍ਰਦਰ ਹੈ ਵੀਰ, ਉਸਨੇ ਇੱਕ ਵੀਰ ਮੈਨੂੰ ਆਡੀਓ ਭੇਜੀ ਹੈ। ਉਹ ਕਹਿੰਦਾ ਜੀ ਵੀ ਤੁਸੀਂ ਗਲਤ ਹੋ, ਸ਼ਹੀਦ ਸਿੰਘ ਹੁੰਦੇ ਨੇ, ਸ਼ਹੀਦ ਸਿੰਘ ਸਾਡਾ ਭਲਾ ਕਰਦੇ ਨੇ। ਮੈਂ ਉਹ ਆਡੀਓ ਸੁਣੀ, ਮੈਂ ਉਹਦਾ ਇੱਕ ਥੋੜਾ ਜਿਹਾ ਬਾਈਟ ਅਖੀਰ ਵਿੱਚ ਤੁਹਾਨੂੰ ਸੁਣਾਵਾਂਗਾ। ਉਸ ਆਡੀਓ ਵਿੱਚ ਵੀਰ ਕਹਿ ਕੀ ਰਿਹਾ, ਇਹ ਹੈ ਕਿ ਕਿਸੇ ਬਜ਼ੁਰਗ ਦੀ ਗੱਲ ਕਰ ਰਿਹਾ ਕਿ ਇੱਕ ਬਜ਼ੁਰਗ ਸੀ। ਸਭ ਤੋਂ ਵੱਡੀ ਬੇਈਮਾਨੀ ਸਿੱਖੀ ਦੇ ਦੁਸ਼ਮਣਾਂ ਦੀ ਕੀ ਹੈ? ਜਿਵੇਂ ਪੁਰਾਣੇ ਜ਼ਮਾਨੇ ਵਿੱਚ ਅਸੀਂ ਕਹਾਣੀਆਂ ਸੁਣਾਇਆ ਕਰਦੇ ਸੀ, ਇੱਕ ਰਾਜਾ ਸੀ, ਉਹਦੀਆਂ ਸੱਤ ਰਾਣੀਆਂ ਸੀ, ਉਹਨਾਂ ਦੇ ਇੰਨੇ ਬੱਚੇ ਸੀ, ਇੱਕ ਰਾਜਾ ਸੀ। ਇੱਕ ਸਮੇਂ ਦੀ ਗੱਲ ਹੈ। ਇਸ ਤੋਂ ਸਿੱਧਾ ਸਿੱਧ ਹੁੰਦਾ ਹੈ, ਨਾ ਕੋਈ ਰਾਜਾ ਸੀ, ਨਾ ਉਹਦੀਆਂ ਰਾਣੀਆਂ ਸੀ, ਕਹਾਣੀ ਬਣਾਈ ਗਈ ਹੈ ਕਿਸੇ ਬੰਦੇ ਦੁਆਰਾ। ਐਵੇਂ ਇਹ ਸਾਡੇ ਜ਼ਿਆਦਾ ਪੜ੍ਹੇ ਲਿਖੇ ਵਿਦਵਾਨ ਜਿਹੜੇ ਸਿੱਖੀ ਨੂੰ ਕੁਲੀ ਤੇ ਪਾਉਣ ਵਾਲੇ, ਕੁਰਾਹੇ ਪਾਉਣ ਵਾਲੇ, ਉਹ ਵੀ ਕਹਿੰਦੇ ਵੀ ਇੱਕ ਬਜ਼ੁਰਗ ਸੀ ਜਿਹੜਾ ਸ਼ਹੀਦਾਂ ਨੂੰ ਨਹੀਂ ਸੀ ਮੰਨਦਾ, ਵੀ ਸ਼ਹੀਦ ਫੌਜਾਂ ਹੁੰਦੀਆਂ ਹਨ, ਇਸ ਗੱਲ ਨੂੰ ਨਹੀਂ ਸੀ ਮੰਨਦਾ। ਤਾਂ ਉਹ ਕਹਿੰਦਾ ਵੀ ਉਹ ਪਾਠ ਬਹੁਤ ਕਰਦਾ ਸੀ, ਸਹਿਜ ਪਾਠ, ਅਖੰਡ ਪਾਠ, ਅੰਮ੍ਰਿਤ ਵੇਲੇ ਉੱਠ ਕੇ ਉਹ ਜਾਪ ਕਰਦਾ ਸੀ, ਸਿਮਰਨ ਕਰਦਾ ਸੀ, ਬਾਣੀ ਪੜ੍ਹਦਾ ਸੀ, ਪਰ ਉਸਦਾ ਚਿੱਤ ਨਹੀਂ ਸੀ ਟਿਕਦਾ, ਪਰ ਉਹ ਸ਼ਹੀਦਾਂ ਦੀ ਹੋਂਦ ਤੋਂ ਮੁਨਕਰ ਸੀ। ਦੱਸੀ ਕਹਾਣੀ ਅਨੁਸਾਰ ਉਹ ਬਜ਼ੁਰਗ, ਉਹ ਬਾਬਾ ਆਪਣੇ ਸਾਥੀਆਂ ਨਾਲ ਇੱਕ ਵਾਰੀ ਹਜੂਰ ਸਾਹਿਬ ਗਿਆ। ਜਦੋਂ ਹਜੂਰ ਸਾਹਿਬ ਗਿਆ, ਤਖਤ ਸ੍ਰੀ ਹਜੂਰ ਸਾਹਿਬ, ਉੱਥੇ ਸ਼ਹੀਦਾਂ ਦੀ ਕਥਾ ਚੱਲ ਰਹੀ ਸੀ। ਫਿਰ ਉਸ ਬਾਬੇ ਦੇ ਮਨ ਵਿੱਚ ਸਵਾਲ ਆਇਆ ਕਿ ਸ਼ਹੀਦ ਤਾਂ ਹੁੰਦੇ ਨਹੀਂ, ਪਰ ਜਿੱਥੇ ਜਾਓ ਸ਼ਹੀਦਾਂ ਦੀ ਕਥਾ ਚੱਲ ਰਹੀ ਆ, ਫਿਰ ਉਹ ਕਹਿੰਦਾ ਬਾਬਾ ਉੱਠਿਆ ਤੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਬਾਬਾ ਜੀ ਨੇ ਅਰਦਾਸ ਕੀਤੀ। ਅਰਦਾਸ ਵਿੱਚ ਕਿਹਾ, ਸੱਚੇ ਪਾਤਸ਼ਾਹ, ਹਰ ਜਗ੍ਹਾ ਸ਼ਹੀਦਾਂ ਸ਼ਹੀਦਾਂ ਦੀਆਂ ਗੱਲਾਂ ਹੁੰਦੀਆਂ, ਜੇ ਸ਼ਹੀਦ ਸੱਚਮੁੱਚ ਹਨ ਤਾਂ ਮੈਨੂੰ ਦਿਖਾਓ, ਨਹੀਂ ਤਾਂ ਇਹ ਕੰਮ ਬੰਦ ਕਰਾਓ। ਸ਼ਹੀਦ ਸ਼ਹੂਦ ਕੁਝ ਹੁੰਦੇ ਨਹੀਂ, ਕਿਉਂਕਿ ਬਾਬੇ ਦਾ ਮੰਨਣਾ ਸੀ ਸਭ ਤੋਂ ਵੱਡੇ ਗੁਰੂ ਸਾਹਿਬਾਨ ਨੇ ਔਰ ਗੁਰੂ ਸਾਹਿਬਾਨ ਦੀ ਬਾਣੀ ਸਭ ਤੋਂ ਵੱਡੀ ਆ। ਉਹ ਨਹੀਂ ਸੀ ਮੰਨਦਾ ਸ਼ਹੀਦਾਂ ਨੂੰ। ਕਹਿੰਦੇ ਫਿਰ ਉਹ ਬਾਬਾ ਸੱਚਖੰਡ ਹਜ਼ੂਰ ਸਾਹਿਬ ਤੱਕ ਤੋਂ, ਜਿੱਥੇ ਬਾਬਾ ਨਿਧਾਨ ਸਿੰਘ ਦਾ ਗੁਰਦੁਆਰਾ ਲੰਗਰ ਹਾਲ ਲੰਗਰ ਸਾਹਿਬ ਬਣਿਆ ਹੋਇਆ, ਉੱਥੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਹ ਬਾਬਾ ਬੇਹੋਸ਼ ਹੋ ਕੇ ਡਿੱਗ ਪਿਆ। ਬੇਹੋਸ਼ ਹੋ ਕੇ ਜਦੋਂ ਡਿੱਗਿਆ, ਆਲੇ ਦੁਆਲੇ ਦੇ ਲੋਕਾਂ ਨੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਆਇਆ ਗਿਆ, ਲੈ ਗਏ। ਔਰ ਉੱਥੇ ਕਹਿੰਦਾ ਬਾਬਾ, ਜਦੋਂ ਮੇਰੀ ਸੁਰਤ ਖੁੱਲੀ, ਜਦੋਂ ਅੱਖ ਖੁੱਲੀ ਤਾਂ ਮੈਂ ਕੀ ਦੇਖਦਾ, ਮੈਂ ਹਸਪਤਾਲ ਵਿੱਚ, ਮੈਂ ਉਹਨਾਂ ਨੂੰ ਪੁੱਛਿਆ ਮੈਂ ਹਸਪਤਾਲ ਵਿੱਚ ਕਿਵੇਂ ਆਇਆ? ਤੇ ਉਹਨਾਂ ਦੀ ਵੀਡੀਓ ਦੇ ਆਡੀਓ ਦੇ ਵਿੱਚੋਂ ਮੈਂ ਕੁਝ ਪੁਆਇੰਟ ਨੋਟ ਕੀਤੇ ਨੇ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰਦਾ। ਫਿਰ ਇਹਨਾਂ ਸਾਰੀਆਂ ਗੱਲਾਂ ਦਾ ਵਿਸ਼ਲੇਸ਼ਣ ਆਪਾਂ ਕਰਾਂਗੇ। ਵੀਡੀਓ ਦਾ ਹੈਡਿੰਗ ਕੀ ਹੈ? ਸ਼ਹੀਦ ਸਿੰਘਾਂ ਨੂੰ ਨਾ ਮੰਨਣ ਵਾਲੇ ਨੂੰ ਜਦੋਂ ਸ਼ਹੀਦਾਂ ਨੇ ਆਪਣੇ ਹੋਣ ਦਾ ਸਬੂਤ ਦਿੱਤਾ। ਮਤਲਬ ਇਹ ਕੱਸੀਆਂ ਪਿੱਠੀਆਂ ਝੂਠੀਆਂ ਕਹਾਣੀਆਂ ਬਣਾ ਕੇ ਇਹ ਸ਼ਹੀਦਾਂ ਨੂੰ ਸਾਡੇ ਤੇ ਥੋਪਣਾ ਚਾਹੁੰਦੇ ਨੇ। ਇੱਕ ਤੀਰ ਨਾਲ ਕਿੰਨੇ ਸ਼ਿਕਾਰ ਕਰ ਰਹੇ ਨੇ, ਮੈਂ ਅੱਜ ਤੁਹਾਨੂੰ ਇਹਦੇ ਵਿੱਚ ਦੱਸਾਂਗਾ। ਸਿੱਖੀ ਦਾ ਮਲੀਆ ਮੇਟ ਕਰਨ ਲਈ ਇਹ ਸਭ ਕੁਝ ਕੀਤਾ ਜਾ ਰਿਹਾ। ਆਮ ਸਿੱਖ ਕੀ ਸੋਚਦਾ ਕੋਈ ਸਾਨੂੰ ਕੀ, ਅਸੀਂ ਕਿਹੜਾ ਮੰਨਦੇ ਹਾਂ। ਮੇਰਾ ਰੋਸ ਉਹਨਾਂ ਤੇ ਨਹੀਂ ਜਿਹੜੇ ਇਹ ਕੁਰਾਹੇ ਪਏ ਹੋਏ ਨੇ। ਮੈਂ ਉਹਨਾਂ ਵੀਰਾਂ ਨੂੰ ਸਤਰਕ ਕਰਨਾ ਚਾਹੁੰਦਾ ਜਿਹੜੇ ਮੇਰੀ ਖੋਜ ਨੂੰ ਸਹੀ ਸਮਝਦੇ ਹੋ। ਉਹ ਕਹਿੰਦੇ ਹਾਂਜੀ ਤੁਸੀਂ ਠੀਕ ਹੋ, ਧੰਨਵਾਦ ਤੁਹਾਡਾ, ਤੁਸੀਂ ਠੀਕ ਕਹਿੰਦੇ ਹੋ, ਪਰ ਇੰਨਾ ਕਹਿਣ ਨਾਲ ਗੁਜ਼ਾਰਾ ਨਹੀਂ ਹੋਣਾ। ਜੇ ਠੀਕ ਕਹਿਣ ਵਾਲੇ ਸੌ ਬੰਦਾ, ਪੰਜ ਸੌ ਬੰਦਾ ਮੈਨੂੰ ਹਰ ਵਾਰੀ ਠੀਕ ਕਹਿ ਦੇਵੇਗਾ ਔਰ ਅੱਗੋਂ ਇਹ ਵੀਡੀਓ ਨੂੰ ਦੂਰ ਤੱਕ ਨਹੀਂ ਭੇਜੇਗਾ, ਅਸੀਂ ਸੌ, ਦੋ ਸੌ ਜਾਂ ਪੰਜ ਸੌ ਹੀ ਰਹਿ ਜਾਵਾਂਗੇ। ਉਹ ਵੀਡੀਓ ਨੂੰ ਹੁਣ ਤੱਕ ਚੌਂਤੀ ਹਜ਼ਾਰ ਲੋਕੀ ਸੁਣ ਚੁੱਕੇ ਨੇ। ਇਹਦਾ ਮਤਲਬ ਚੌਂਤੀ ਹਜ਼ਾਰ ਲੋਕ ਇਹ ਗੱਲ ਨੂੰ ਮੰਨਦੇ ਨੇ ਕਿ ਸ਼ਹੀਦ ਸਿੰਘ ਹੁੰਦੇ ਨੇ। ਹੌਲੀ ਹੌਲੀ ਇਹ ਵੀਡੀਓ ਲੱਖਾਂ ਲੋਕਾਂ ਦੇ ਵਿੱਚ ਪਹੁੰਚ ਜਾਣੀ ਆ। ਮੈਂ ਇੱਕ ਇੱਕ ਗੱਲ ਦਾ ਤੁਹਾਨੂੰ ਨਿਤਾਰਾ ਕਰਕੇ ਦੱਸਾਂਗਾ ਕਿ ਇਹ ਸਭ ਝੂਠ ਕਿਉਂ ਆ, ਕਿਵੇਂ ਝੂਠ ਹੈ।
ਭੂਤ ਪ੍ਰੇਤ ਸ਼ਹੀਦ ਜੋ ਕੁਝ ਵੀ ਹੈ, ਇਹ ਝੂਠ ਕਿਵੇਂ ਆ, ਉਹ ਮੈਂ ਅੱਗੇ ਗੱਲ ਕਰਾਂਗਾ। ਉਹ ਕਿਹੜੇ ਕਿਹੜੇ ਨੁਕਤੇ ਕਹਿੰਦੇ ਆ। ਸ਼ਹੀਦ ਸਿੰਘ ਗੁਰੂ ਜੀ ਦੇ ਅੰਗ ਸੰਗ ਰਹਿੰਦੇ ਹਨ, ਭਾਵ ਗੁਰੂ ਜੀ ਦੇ ਨਾਲ ਹਮੇਸ਼ਾ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ। ਗੁਰੂ ਜੀ ਦੇ ਹੁਕਮ ਅਨੁਸਾਰ ਸ਼ਹੀਦ ਫੌਜਾਂ ਸਿੱਖਾਂ ਦੇ ਕੰਮ ਕਰਨ ਜਾਂਦੀਆਂ ਹਨ। ਪਰ ਜਿਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਹੁਕਮ ਕਰ ਦਿੰਦੇ ਨਾ, ਉਹ ਫਿਰ ਉਹਨਾਂ ਦੇ ਕੰਮ ਸਵਾਰਨ ਲਈ ਸ਼ਹੀਦ ਫੌਜਾਂ ਜਾਂਦੀਆਂ ਹਨ। ਇੱਕ ਬਜ਼ੁਰਗ ਦੀ ਵਾਰਤਾ, ਇਹ ਇੱਕ ਬਜ਼ੁਰਗ ਦੀ ਵਾਰਤਾ ਜੋ ਉਸ ਨਾਲ ਵਾਪਰਿਆ ਉਸਨੇ ਦੱਸਿਆ। ਮਨ ਨੂੰ ਸ਼ਾਂਤੀ ਨਹੀਂ ਸੀ ਆਉਂਦੀ। ਉਹ ਬਜ਼ੁਰਗ ਕਹਿੰਦਾ ਮੈਂ ਪਾਠ ਬਹੁਤ ਕਰਦਾ ਸੀ, ਮੈਂ ਸਹਿਜ ਪਾਠ, ਅਖੰਡ ਪਾਠ, ਅੰਮ੍ਰਿਤ ਵੇਲੇ ਸਿਮਰਨ ਕਰਦਾ ਸੀ, ਪਰ ਮਨ ਨੂੰ ਸ਼ਾਂਤੀ ਨਹੀਂ ਸੀ ਆਉਂਦੀ। ਫਿਰ ਕਹਿੰਦਾ ਹਜ਼ੂਰ ਸਾਹਿਬ ਦੇ ਤਖਤ ਉੱਪਰ ਸ਼ਹੀਦਾਂ ਦੀ ਜਦੋਂ ਉੱਥੇ ਗਏ ਤਾਂ ਕਥਾ ਹੋ ਰਹੀ ਸੀ, ਸ਼ਹੀਦਾਂ ਨੂੰ ਦੇਖਣ ਲਈ ਅਰਦਾਸ ਕੀਤੀ। ਅਸੀਂ ਜਾਣ ਲਿਆ ਦਿਲ ਤੋਂ ਅਰਦਾਸ ਕੀਤੀ ਪੂਰੀ ਹੁੰਦੀ ਹੈ। ਆ ਜਿਹੜਾ ਨੁਕਤਾ ਸਾਡੇ ਖੇਖਣਕਾਰ, ਸਾਡਾ ਪੁਜਾਰੀ ਵਰਗ ਲੋਕਾਂ ਨੂੰ ਗੁੰਮਰਾਹ ਕਰਨ ਲਈ ਵਰਤਦਾ ਹੈ, ਇਹ ਦਿਲ ਤੋਂ ਕੀਤੀ ਅਰਦਾਸ ਪੂਰੀ ਹੁੰਦੀ ਹੈ। ਕਿਹੜਾ ਦੁੱਖ ਦੇ ਵੇਲੇ ਦਿਲ ਤੋਂ ਅਰਦਾਸ ਨਹੀਂ ਕਰਦਾ? ਜਦੋਂ ਬੰਦਾ ਫਸਿਆ ਹੁੰਦਾ, ਮਰ ਰਿਹਾ ਹੁੰਦਾ, ਉਹ ਉੱਤੋਂ ਅਰਦਾਸ ਕਰ ਰਿਹਾ ਹੁੰਦਾ, ਉਸ ਤੋਂ ਜ਼ਿਆਦਾ ਦਿਲ ਤੋਂ ਅਰਦਾਸ ਤਾਂ ਕੋਈ ਕਰ ਹੀ ਨਹੀਂ ਸਕਦਾ। ਕੋਈ ਤੁਸੀਂ ਸੋਚਦੇ ਹੋ ਕਿ ਜਦੋਂ ਪੰਚਮ ਪਾਤਸ਼ਾਹ ਨੂੰ ਸ਼ਹੀਦ ਕਰਨ ਲੈ ਗਏ, ਪੰਚਮ ਪਾਤਸ਼ਾਹ ਨੇ ਦਿਲ ਤੋਂ ਅਰਦਾਸ ਨਹੀਂ ਕੀਤੀ ਹੋਏਗੀ, ਜਾਂ ਪੰਚਮ ਪਾਤਸ਼ਾਹ ਦੇ ਪਰਿਵਾਰ ਨੇ ਦਿਲ ਤੋਂ ਅਰਦਾਸ ਨਹੀਂ ਕੀਤੀ ਹੋਏਗੀ, ਜਾਂ ਗੁਰੂ ਜੀ ਦੇ ਅਨੰਨ ਸਿੱਖਾਂ ਨੇ ਦਿਲ ਤੋਂ ਅਰਦਾਸ ਨਹੀਂ ਕੀਤੀ ਹੋਏਗੀ? ਕੌਣ ਚਾਹੁੰਦਾ ਹੈ ਕਿ ਉਹਨਾਂ ਦਾ ਪਿਤਾ, ਕੌਣ ਚਾਹੁੰਦਾ ਹੈ ਕਿਸੇ ਦਾ ਪਤੀ ਨੌਜਵਾਨੀ ਉਮਰ ਵਿੱਚ ਸੰਸਾਰ ਤੋਂ ਚਲਾ ਜਾਵੇ? ਇਹ ਦਿਲ ਤੋਂ ਅਰਦਾਸ ਇਹ ਪਖੰਡੀਆਂ ਨੂੰ ਕਰਨੀ ਆਉਂਦੀ ਹੈ, ਜਿਨ੍ਹਾਂ ਨੇ ਸਾਨੂੰ ਖੇਖਣਕਾਰਾਂ ਨੇ ਉਲਟੀਆਂ ਸਿੱਧੀਆਂ ਕਹਾਣੀਆਂ ਘੜ ਕੇ ਸਾਡੇ ਦਿਮਾਗਾਂ ਨੂੰ ਚੱਟਣਾ ਹੋਵੇ। ਇਹਨਾਂ ਨੂੰ ਸੱਚੀ ਅਰਦਾਸ ਕਰਨੀ ਆਉਂਦੀ ਹੈ। ਕਿ ਇਹ ਦਿਲ ਤੋਂ ਅਰਦਾਸ ਮਾਤਾ ਗੁਜਰੀ ਜੀ ਨੇ ਨਹੀਂ ਕੀਤੀ ਹੋਏਗੀ ਜਦੋਂ ਗੁਰੂ ਤੇਗ ਬਹਾਦਰ ਦਿੱਲੀ ਵਿੱਚ ਕੈਦ ਸੀ, ਉਹ ਬਾਅਦ ਵਿੱਚ ਸ਼ਹੀਦ ਕਰ ਦਿੱਤਾ ਗਿਆ। ਗੁਰੂ ਗੋਬਿੰਦ ਸਿੰਘ ਨੇ ਆਪਣੇ ਪਿਤਾ ਨੂੰ ਬਚਾਉਣ ਲਈ, ਕੌਣ ਚਾਹੁੰਦਾ ਉਹਦਾ ਪਿਤਾ ਕੁਰਬਾਨ ਹੋ, ਸ਼ਹੀਦ ਹੋ ਜਾਵੇ? ਉਹ ਤਾਂ ਇੱਕ ਮਜਬੂਰੀ ਹੁੰਦੀ, ਆਖਰੀ ਇੱਕ ਹਥਿਆਰ ਹੁੰਦਾ। ਮਰਨਾ ਥੋੜੀ, ਜਿਊਣ ਦਾ ਸਾਨੂੰ ਦਸ ਗੁਰੂ ਸਾਹਿਬਾਨ ਰਾਹ ਦੱਸ ਕੇ ਗਏ ਨੇ।
ਸੱਚ ਧਰਮ ਤੇ ਪਹਿਰਾ ਦਿੰਦਿਆਂ ਜੇ ਜਿਉਣਾ ਨਾ ਮਿਲੇ ਤਾਂ ਸ਼ਹੀਦ ਹੋਣਾ ਸਹੀ ਹੈ, ਪਰ ਮਰਨ ਲਈ ਥੋੜੀ ਆਏ ਆ, ਜਿਉਣ ਲਈ ਆਏ ਆ। ਕਿ ਕਿਸੇ ਨੂੰ ਅਰਦਾਸ ਸੱਚੀ ਸੁੱਚੀ ਕਰਨ ਦੀ ਇੰਨੀ ਉਹਨਾਂ ਨੂੰ ਗਿਆਨ ਨਹੀਂ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਅਰਦਾਸ ਦਿਲ ਤੋਂ ਨਹੀਂ ਕਰ ਸਕਦੇ ਸਨ? ਜਾਂ ਸਿੱਖ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ, ਉਹਨਾਂ ਦੀ ਅਰਦਾਸ ਮਨਜ਼ੂਰ ਨਹੀਂ ਹੋ ਸਕਦੀ ਸੀ? ਅਸੀਂ ਜ਼ਿਆਦਾ ਦਿਲ ਤੋਂ ਅਰਦਾਸ ਕਰ ਸਕਦੇ ਹਾਂ, ਗੁਰੂ ਸਾਹਿਬਾਨ ਨੂੰ ਦਿਲ ਤੋਂ ਅਰਦਾਸ ਕਰਨੀ ਨਹੀਂ ਆਉਂਦੀ ਸੀ। ਕਿ ਮਾਤਾ ਗੁਜਰੀ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਲਈ ਲਿਜਾਇਆ ਗਿਆ, ਦਿਲ ਤੋਂ ਅਰਦਾਸ ਨਹੀਂ ਕੀਤੀ ਹੋਵੇਗੀ? ਖੇਖਣਕਾਰੀਓ, ਕਿਉਂ ਸਾਨੂੰ ਮੂਰਖ ਬਣਾਉਂਦੇ ਹੋ? ਕਦੋਂ ਚਮਕੌਰ ਦੀ ਗੜ੍ਹੀ ਵਿੱਚ ਗੁਰੂ ਸਾਹਿਬ ਨੇ ਦਿਲ ਤੋਂ ਅਰਦਾਸ ਨਹੀਂ ਕੀਤੀ ਹੋਏਗੀ? ਮਜਬੂਰਨ ਬੱਚਿਆਂ ਨੂੰ ਸ਼ਹੀਦ ਕਰਵਾਉਣਾ ਉਹ ਹੋਰ ਗੱਲ ਹੈ। ਅਸੀਂ ਮਰਨ ਲਈ ਨਹੀਂ ਸੀ ਗਏ, ਅਨੰਦਪੁਰ ਸਾਹਿਬ ਮਰਨ ਲਈ ਨਹੀਂ ਸੀ ਛੱਡਿਆ, ਜਿਉਣ ਲਈ ਛੱਡਿਆ ਸੀ। ਆਪਣਿਆਂ ਦੀ ਗਦਾਰੀ ਕਰਕੇ ਜਿਉਣ ਲਈ ਛੱਡਿਆ ਸੀ। ਐਸਾ ਨੂੰ ਦਿਲ ਤੋਂ ਅਰਦਾਸ ਸਾਡੇ ਗਲ ਤੇ ਜੰਜੀਰ, ਪੈਰੀਂ ਬੇੜੀਆਂ, ਹੱਥ ਕੜੀਆਂ, ਇਹ ਖੇਖਣਕਾਰੀ ਸਾਡੇ ਧਾਰਮਿਕ ਪੁਜਾਰੀ ਨੇ। ਦਿਲ ਸੇ ਅਰਦਾਸ ਕਰੋ ਤਾਂ ਪੂਰੀ ਹੋਤੀ ਹੈ। ਇਹ ਸਭ ਝੂਠ ਬੋਲਦੇ ਨੇ, ਜਿਵੇਂ ਇਹ ਬਾਹਲੇ ਸਿਆਣੇ ਹੁੰਦੇ ਆ। ਅੱਛਾ, ਲੰਗਰ ਸਾਹਿਬ ਗੁਰਦੁਆਰੇ ਜਾਂਦਾ ਮੈਂ ਬੇਹੋਸ਼ ਹੋ ਕੇ ਡਿੱਗ ਪਿਆ। ਆਪਾਂ ਦੇਖ ਲਿਆ, ਸ਼ਹੀਦ ਸਿੰਘਾਂ ਦੇ ਦਰਸ਼ਨ ਕੀਤੇ। ਲਓ ਜੀ, ਅਗਲੀ ਕਹਾਣੀ ਤੁਹਾਨੂੰ ਮੈਂ ਸੁਣਾਉਣਾ। ਅੱਗੇ ਤੁਹਾਨੂੰ ਵੀਡੀਓ ਦਾ ਕਲਿੱਪ ਵਾਈਟ ਸੁਣਾਵਾਂਗਾ ਤਾਂ ਕਿ ਆਡੀਓ ਦਾ ਤੁਹਾਨੂੰ ਸ਼ੱਕ ਨਾ ਰਹੇ ਕਿ ਮੈਂ ਗੱਪ ਨਹੀਂ ਮਾਰਿਆ, ਝੂਠ ਨਹੀਂ ਮਾਰ ਰਿਹਾ। ਇਹਨਾਂ ਦਾ ਮਨੋਰਥ ਕੀ ਹੈ, ਉਹ ਵੀ ਆਪਾਂ ਅਖੀਰ ਵਿੱਚ ਜਾਣਾਂਗੇ। ਇਹ ਸਭ ਕੁਝ ਦੇ ਪਿੱਛੇ, ਚੁਪਹਿਰੇ ਦੇ ਪਿੱਛੇ, ਸਿੱਖ ਕੌਮ ਨੂੰ ਗੁੰਮਰਾਹ ਕਰਨ ਦੇ ਪਿੱਛੇ, ਬਾਬਾ ਦੀਪ ਸਿੰਘ ਦੇ ਨਾਮ ਤੇ ਅਨੇਕਾਂ ਗੁਰਦੁਆਰੇ ਬਣਾਉਣ ਦੇ ਪਿੱਛੇ ਮਨੋਰਥ ਕੀ ਹੈ? ਜਿੱਦਣ ਸਿੱਖਾਂ ਨੂੰ ਉਹ ਸਮਝ ਆ ਗਿਆ, ਉਦਣ ਸਿੱਖ ਗੁਰੂ ਨਾਨਕ ਗਾੜੀ ਰਾਹ ਤੇ ਪੈ ਜਾਣਗੇ। ਹੋਇਆ ਕੀ? ਕਹਿੰਦੇ ਵੀ ਜਦੋਂ ਮੈਨੂੰ ਹੋਸ਼ ਆਈ, ਫਿਰ ਦੱਸ ਰਿਹਾ ਸਿੰਘ, ਪਤਾ ਨਹੀਂ, ਕਹਿੰਦਾ ਬਾਬਾ ਜੀ ਕਹਿੰਦੇ ਆ, ਪਤਾ ਨਹੀਂ ਇਹ ਸੁਪਨਾ ਸੀ ਜਾਂ ਕੀ ਸੀ, ਕਹਿੰਦੇ ਮੈਨੂੰ ਨਾ ਬੜੇ ਤਿਆਰ ਬਰ ਤਿਆਰ ਸਿੰਘ ਮਿਲੇ, ਉੱਚੇ ਲੰਮੇ ਸੋਹਣੇ ਜਵਾਨ, ਉਹਨਾਂ ਦੇ ਭਰਵੱਟੇ ਤੁਣਕ ਵਾਂਗੂ ਤਣੇ ਹੋਏ ਸਨ, ਜਿੰਨੀਆਂ ਮਰਜ਼ੀ ਉਸਤਤ ਕਰ ਲਓ। ਉਹ ਮੈਨੂੰ ਇਸ਼ਾਰਾ ਕਰਕੇ ਕਹਿੰਦੇ ਆ ਜਾਓ।
ਜਦੋਂ ਮੈਂ ਉਹਨਾਂ ਨਾਲ ਰਲ ਗਿਆ, ਮੈਂ ਪੁੱਛਿਆ ਤੁਸੀਂ ਕੌਣ ਹੋ? ਮੇਰੇ ਮੂੰਹ ਤੇ ਉਂਗਲੀ ਰੱਖ ਕੇ ਕਹਿੰਦੇ ਚੁੱਪ ਰਹੋ। ਮੈਂ ਕਾਫੀ ਦੇਰ ਚੱਲਦਾ ਰਿਹਾ, ਬੜਾ ਮੈਂ ਹੈਰਾਨ ਸੀ ਇਹ ਕੌਣ ਹੈ। ਮੈਂ ਕਿਹਾ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ? ਕਹਿੰਦੇ ਫਿਰ ਦੋ ਸਿੰਘਾਂ ਨੇ ਪਾਸੇ ਕਰਕੇ ਕਿਹਾ ਕਿ ਤੂੰ ਸ਼ਹੀਦ ਸਿੰਘਾਂ ਦੇ ਬਾਰੇ ਬਹੁਤ ਗਲਤ ਬੋਲਦਾ ਸੀ, ਸਾਨੂੰ ਪਤਾ ਸਾਡੇ ਬਾਰੇ ਤੂੰ ਕੀ ਬੋਲਦਾ ਰਿਹਾ, ਪਰ ਸਾਨੂੰ ਹੁਣ ਗੁਰੂ ਦਾ ਹੁਕਮ, ਤੁਹਾਡੇ ਤੇ ਗੁਰੂ ਦੀ ਕਿਰਪਾ ਹੋ ਗਈ, ਤੁਸੀਂ ਅਰਦਾਸ ਕੀਤੀ ਸੀ, ਤੁਹਾਡੀ ਅਰਦਾਸ ਪੂਰਨ ਹੋਈ ਹੈ, ਤਾਂ ਅਸੀਂ ਤੁਹਾਨੂੰ ਦਰਸ਼ਨ ਦਿੱਤੇ। ਉਹ ਬਾਬਾ ਕਹਿਣ ਲੱਗਾ, ਮੈਂ ਪੁੱਛਿਆ ਤੁਸੀਂ ਕੌਣ ਆ, ਮੈਨੂੰ ਆਪਣਾ ਅਸਲੀ ਰੂਪ ਦੱਸੋ। ਤਾਂ ਉਹ ਸਿੰਘ ਕਹਿਣ ਲੱਗੇ, ਬਾਬਾ ਅੱਖਾਂ ਬੰਦ ਕਰਕੇ ਦੁਬਾਰਾ ਖੋਲ। ਕਹਿੰਦਾ ਬਾਬਾ ਮੈਂ ਅੱਖਾਂ ਬੰਦ ਕੀਤੀਆਂ, ਫਿਰ ਅੱਖਾਂ ਖੋਲੀਆਂ ਤਾਂ ਮੈਂ ਕੀ ਦੇਖਦਾ, ਕਿਸੇ ਦਾ ਸਿਰ ਨਹੀਂ, ਕਿਸੇ ਦਾ ਹੱਥ ਨਹੀਂ, ਕਿਸੇ ਦੀ ਲੱਤ ਨਹੀਂ। ਉਹ ਕਹਿਣ ਲੱਗੇ ਅਸੀਂ ਤੇਰੇ ਭਰਾ ਆ, ਸ਼ਹੀਦ ਸਿੰਘ ਹੈ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿੰਦੇ ਆ, ਉਹਨਾਂ ਦੇ ਅੰਗ ਸੰਗ ਰਹਿੰਦੇ ਆ। ਬਾਬਾ ਕਹਿਣ ਲੱਗਾ, ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ ਰਹਿੰਦੇ ਹੋ? ਕਹਿੰਦੇ ਅਸੀਂ ਹਜ਼ੂਰ ਸਾਹਿਬ ਰਹਿੰਦੇ ਆ। ਉਹ ਕਹਿੰਦਾ ਮੈਂ ਤਾਂ ਦੇਖਿਆ ਨਹੀਂ, ਆ ਤਾਂ ਜਗ੍ਹਾ ਹੋਰ ਹੈ ਕੋਈ। ਕਹਿੰਦੇ ਨਹੀਂ, ਇਹ ਹਜ਼ੂਰ ਸਾਹਿਬ ਹੀ ਹੈ। ਇਦਾਂ ਕਰਕੇ ਫਿਰ ਬਾਬਾ ਜੀ ਨੇ ਉਹ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਅੱਗੇ ਉਹਨਾਂ ਨੇ ਹਦਾਇਤ ਕੀ ਕੀਤੀ, ਆ ਲਓ ਸੁਣੋ। ਆ ਆ ਨੁਕਤਾ ਹੈ ਸਿੱਖੀ ਨੂੰ ਖਤਮ ਕਰਨ ਲਈ, ਧਿਆਨ ਨਾਲ ਸੁਣ ਲਿਓ। ਕਹਿੰਦੇ ਸ਼ਹੀਦ ਸਿੰਘਾਂ ਨੇ ਕਿਹਾ ਦਸਮ ਦੀ ਬਾਣੀ ਪੜ੍ਹਿਆ ਕਰ, ਸਾਨੂੰ ਚੰਗਾ ਨਾ ਭਾਵੇਂ ਬੋਲ, ਪਰ ਤੂੰ ਦਸਮ ਦੀ ਬਾਣੀ ਪੜ੍ਹਿਆ ਕਰ ਤੇ ਸ਼ਹੀਦਾਂ ਦੇ ਨਾਂ ਤੇ ਬਾਣੀ ਪੜ੍ਹਿਆ ਕਰ। ਅਖੀਰ ਵਿੱਚ ਕਹਿ ਦਿੱਤਾ ਕਿ ਪਤਾ ਨਹੀਂ ਇਹ ਸੁਪਨਾ ਸੀ ਜਾਂ ਕੀ ਸੀ, ਮੈਂ ਉਦੋਂ ਬਾਅਦ 'ਚ ਮੇਰੀ ਜਾਗ ਖੁੱਲ ਗਈ। ਉਦੋਂ ਬਾਅਦ 'ਚ ਮੈਂ ਦੇਖਿਆ ਮੈਂ ਹਸਪਤਾਲ ਵਿੱਚ ਪਿਆ ਹਾਂ। ਤੇ ਹੁਣ ਲਓ ਅਸੀਂ ਸੁਣਦੇ ਹਾਂ ਕਿ ਅਸਲੀ ਕਹਾਣੀ ਕੀ ਹੈ। ਅਸਲੀ ਕਹਾਣੀ ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਸ਼ਹੀਦ ਸਿੰਘਾਂ ਦੇ ਬਾਰੇ ਅਸੀਂ ਇਸ ਤੋਂ ਵਾਈਟ ਕਲਿੱਪ ਸੁਣ ਲੈਂਦੇ ਹਾਂ ਕਿ ਸ਼ਹੀਦ ਸਿੰਘਾਂ ਦੇ ਬਾਰੇ ਇਹ ਕਲਿੱਪ, ਵੀਡੀਓ, ਇਹ ਆਡੀਓ ਹੈ ਕੋਈ ਸੋਲਾਂ ਮਿੰਟ ਦੀ, ਤੇ ਅਸੀਂ ਇਹਦੇ ਵਿੱਚੋਂ ਸਿਰਫ ਆਪਣੇ ਕੰਮ ਦੀ ਗੱਲ ਸੁਣਨੀ ਹੈ। ਉਹ ਤੇਰਾਂ ਮਿੰਟ ਤੋਂ ਅੱਗੇ ਅਸੀਂ ਇਹ ਕਲਿੱਪ ਸੁਣਨਾ।
Jewelers, get up to fifty percent off on making charges.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਨੇ ਤੂੰ ਤੇਰੀ ਇੰਨੀ ਹੈ ਨਹੀਂ, ਪਰ ਸਾਨੂੰ ਹੁਕਮ ਹੈ ਤੈਨੂੰ ਦਰਸ਼ਨ ਦੇਣ ਦਾ। ਕਿਆਂ ਵਾਲੇ ਰਸਤੇ ਪਿਆ ਰਿਹਾ ਫਿਰ ਤਾਂ ਕਦੇ ਵੀ ਨਹੀਂ ਹੋਣਾ ਕਿ ਦਸਮ ਦੀ ਬਾਣੀ ਨਾਲ ਪੜ੍ਹਿਆ ਕਰ। ਜਿਹੜੇ ਬਾਬਾ ਦੀਪ ਸਿੰਘ ਦੀ ਤੂੰ ਗੱਲ ਕਰਦਾ ਨਾ, ਐਵੇਂ ਇਹਨਾਂ 'ਚ ਕੀ ਤਾਕਤ ਹੈ, ਉਹ ਤੁਹਾਨੂੰ ਖੁਦ ਤੈਨੂੰ ਦਰਸ਼ਨ ਦੇਣਗੇ ਜੇ ਅਸੀਂ ਤੈਨੂੰ ਭਜਨ ਕਰਦੇ ਹਾਂ। ਉਹ ਕਹਿੰਦਾ ਉਸ ਤੋਂ ਬਾਅਦ ਜਦੋਂ ਇੱਕਦਮ ਵਰਤਾਰਾ ਵਰਤਿਆ, ਜੈਕਾਰਾ ਛੱਡਿਆ ਉਹਨਾਂ ਨੇ, ਜੈਕਾਰਾ ਛੱਡਣ ਤੋਂ ਬਾਅਦ ਫਿਰ ਵਾਹਿਗੁਰੂ ਦੀ ਧੁਨ ਸ਼ੁਰੂ ਹੋ ਗਈ ਤੇ ਉਹ ਸਾਰੇ ਤੁਰਨ ਲੱਗ ਪਏ। ਮੇਰੀਆਂ ਅੱਖਾਂ ਖੁੱਲੀਆਂ ਤੇ ਮੈਂ ਹਸਪੀਟਲ ਦੇ ਵਿੱਚ ਸਾਂ। ਖਾਲਸਾ ਜੀ ਕਹਿੰਦੇ ਮੈਨੂੰ ਨਹੀਂ ਪਤਾ ਉਹ ਮੇਰਾ ਸੁਪਨਾ ਹੈ ਜਾਂ ਮੈਂ ਕਿਤੇ ਜਾ ਕੇ ਇਹ ਚੀਜ਼ਾਂ ਤੱਕੀਆਂ, ਪਰ ਉਹ ਤੋਂ ਬਾਅਦ ਕਹਿੰਦਾ ਮੈਂ ਠੀਕ ਹੋ ਕੇ ਜਦੋਂ ਘਰ ਵਾਪਸ ਆਇਆ, ਆਉਂਦਿਆਂ ਮੈਂ ਦਸਮ ਦੀ ਬਾਣੀ ਦੇ ਸਹਿਜ ਪਾਠ ਕੀਤੇ। ਜਦੋਂ ਦਸਮ ਦੀ ਬਾਣੀ ਦੇ ਸਹਿਜ ਪਾਠ ਕਰਦਾ ਰਿਹਾ, ਮਹਾਰਾਜ ਦੀ ਐਸੀ ਕਿਰਪਾ ਵਰਤੀ, ਸੁਪਨੇ ਦੇ ਵਿੱਚ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰਸ਼ਨ ਹੋਏ ਕਿ ਸੀਸ ਜਿਹੜਾ ਤਲੀ ਤੇ ਰੱਖਿਆ ਹੋਇਆ ਤੇ ਉਹ ਜਿਹੜਾ ਤਲੀ ਤੇ ਰੱਖਿਆ ਹੋਇਆ ਸੀਸ ਹੀ ਬੋਲਦਾ ਹੈ, ਗੁਰਮੁਖਾ ਤੇਰੀ ਇੰਨੀ ਹੈ ਨਹੀਂ, ਪਰ ਸਾਨੂੰ ਹੁਕਮ ਹੈ ਤੈਨੂੰ ਦਰਸ਼ਨ ਦੇਣ ਦਾ। ਪਰ ਹੁਣ ਅੱਜ ਤੋਂ ਬਾਅਦ ਸਾਡੇ ਤੇ ਸ਼ੰਕਾ ਨਾ ਕਰੀਂ, ਸਾਨੂੰ ਨਮਸਕਾਰ ਵੀ ਨਾ ਕਰੀਂ, ਸਾਨੂੰ ਧੰਨ ਵੀ ਨਾ ਆਖੀਂ, ਸਾਨੂੰ ਜੀ ਵੀ ਨਾ ਆਖੀਂ, ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਧੰਨ ਧੰਨ ਆਖਿਆ ਕਰ, ਸਾਡੇ ਵਿੱਚ ਕੋਈ ਗੁਣ ਨਹੀਂ। ਇਹ ਤਾਂ ਸੰਗਤ ਦਾ ਪਿਆਰ ਹੈ, ਗੁਰੂ ਮਹਾਰਾਜ ਦੀ ਸਾਨੂੰ ਦਿੱਤੀ ਹੋਈ ਵਡਿਆਈ ਹੈ, ਸਾਡੇ ਕੋਲ ਕੁਝ ਨਹੀਂ। ਇੱਦਾਂ ਦੇ ਕਹਿੰਦਾ ਬਚਨ ਕਰਕੇ ਜਦੋਂ ਮੈਂ ਉੱਠਿਆ, ਮੇਰਾ ਸੁਪਨਾ ਟੁੱਟਿਆ, ਮੈਂ ਬਾਣੀ ਪੜ੍ਹੀ। ਉਸ ਦਿਨ ਤੋਂ ਬਾਅਦ ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਘਰ ਸਰੂਪ ਲਾਇਆ, ਜੋਤ ਜਗਾਈ, ਬਾਣੀ ਪੜ੍ਹਦਾ ਰਿਹਾ, ਚੁਪਹਿਰੇ ਵੀ ਕੱਟੇ, ਨਾਮ ਜਪਿਆ। ਫਿਰ ਮੈਂ ਇੱਕ ਮਾਲਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜਪਣ ਲੱਗਾ। ਪਹਿਲਾਂ ਮੈਂ ਮੂਲ ਮੰਤਰ ਜਪਦਾ ਸਾਂ, ਗੁਰ ਮੰਤਰ ਜਪ ਕੇ, ਫਿਰ ਬਾਣੀਆਂ ਪੰਜ ਪੜ੍ਹ ਕੇ, ਫਿਰ ਸਹਿਜ ਪਾਠ ਦੀ ਸੇਵਾ ਨਿਭਾ ਕੇ, ਉਸ ਤੋਂ ਬਾਅਦ ਮੈਂ ਇੱਕ ਮਾਲਾ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜਪਣੀ। ਉਹ ਦਿਨ ਤੋਂ ਬਾਅਦ ਮੇਰੇ ਅੰਦਰ ਸ਼ੰਕਾ ਨਹੀਂ ਆਇਆ। ਜੇ ਕੋਈ ਮੈਨੂੰ ਸ਼ੰਕੇ ਵਾਲਾ ਟੱਕਰਦਾ, ਮੈਂ ਉਹਨਾਂ ਨੂੰ ਦੱਸਦਾ। ਉਹ ਕਹਿਣ ਲੱਗੇ ਗੁਰਮੁਖੋ ਤੁਹਾਨੂੰ ਤਾਂ ਦੱਸਿਆ ਕਿ ਤੁਸੀਂ ਵੀ ਬਾਣੇ ਪਾਏ ਹੋਏ ਨੇ, ਗੁਰੂ ਘਰ ਆਉਂਦੇ ਜੇ ਕਿਤੇ ਸ਼ੰਕਾ ਨਾ ਕਰ ਲਿਓ, ਤੁਹਾਨੂੰ ਪ੍ਰਤੱਖ ਵਿਖਾ ਦੇਣਗੇ। ਪਰ ਉਹ ਕਹਿੰਦਾ ਮੈਂ ਆਪਣੇ ਵੱਡੇ ਭਾਗ ਜਾਣਦਾ ਹਾਂ ਕਿ ਸਾਰਿਆਂ ਨਾਲ ਇਹੋ ਜਿਹੀ ਖੇਡ ਨਹੀਂ ਵਰਤਦੀ, ਮੈਂ ਸਿਰਫ ਅਰਦਾਸ ਕੀਤੀ ਸੀ, ਕਲਗੀਧਰ ਪਾਤਸ਼ਾਹ ਨੇ ਇਹੋ ਜਿਹੀ ਖੇਡ ਮੈਨੂੰ ਵਰਤਾਈ। ਫਿਰ ਉਸ ਦਿਨ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਅੱਖਾਂ ਤੋਂ ਬਿਨਾਂ ਜਿਹੜਾ ਪਸਾਰਾ ਹੈ ਉਹ ਬਹੁਤ ਜ਼ਿਆਦਾ ਹੈ, ਸਾਨੂੰ ਨਜ਼ਰੀ ਨਹੀਂ ਆਉਂਦਾ। ਤੇ ਇਹ ਗੱਲ ਦਾ ਵੀ ਪਤਾ ਲੱਗਾ ਕਿ ਜਦੋਂ ਅਸੀਂ ਬਾਣੀ ਦਾ ਜਾਪ ਕਰਦੇ ਹਾਂ, ਸ਼ਹੀਦ ਸਿੰਘ ਦੀ ਸੇਵਾ ਮਹਾਰਾਜ ਜੀ ਲਾਉਂਦੇ ਨੇ ਸਾਡੀ ਰੱਖਿਆ ਵਾਸਤੇ, ਸਾਡੇ ਕੋਲ ਰਹਿੰਦੇ ਨੇ, ਸਾਡਾ ਮਨ ਟਿਕਾਉਂਦੇ ਨੇ, ਸਾਡੇ ਕੋਲੋਂ ਬਾਣੀ ਪੜ੍ਹਦੇ ਨੇ, ਸੁਣਦੇ ਨੇ ਨਾਲ, ਉਹ ਸਾਨੂੰ ਨਜ਼ਰੀ ਨਹੀਂ ਆਉਂਦਾ। ਕਈ ਵਾਰੀ ਬਾਣੀ ਪੜ੍ਹਦਿਆਂ ਬੈਰਾਗ ਆ ਜਾਂਦਾ ਹੈ, ਉਹਨਾਂ ਦੀ ਕਿਰਪਾ ਨਾਲ ਆਉਂਦਾ, ਉਹ ਮਨ ਦੀ ਮੈਲ ਕੱਟਦਾ।
ਇਵੇਂ ਖਾਲਸਾ ਜੀ, ਉਹ ਬਜ਼ੁਰਗ ਨੇ ਜੋ ਗੱਲਾਂ ਦੱਸੀਆਂ ਉਹ ਬਿਲਕੁਲ ਸੱਚ ਨੇ, ਕਿਉਂਕਿ ਸ਼ਹੀਦਾਂ ਸਿੰਘਾਂ ਦੇ ਪਹਿਰੇ ਸੰਸਾਰ ਵਿੱਚ ਨੇ ਤੇ ਪੰਜਾਬ ਦੀ ਚੜ੍ਹਦੀ ਕਲਾ ਹੈ। ਜੇ ਸਿੱਖਾਂ ਦਾ ਮਾੜਾ ਮੋਟਾ ਕੋਈ ਮਹਾਰਾਜ ਦੀ ਕਿਰਪਾ ਨਾਲ ਨਾਂ ਹੈ, ਉਹ ਫੌਜਾਂ ਦੇ ਸਿਰ ਤੇ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਹੈ ਫੌਜ ਦੀ, ਜਿੱਥੇ ਕੋਈ ਬਾਣੀ ਦਾ ਜਪ ਤਪ ਗੁਰਸਿੱਖ ਪਿਆਰਾ ਬੀਬੀ ਮਾਈ ਭਾਈ ਕੋਈ ਕਰਦਾ ਹੈ, ਉੱਥੇ ਜਾ ਕੇ ਉਹਨਾਂ ਦੀ ਰੱਖਿਆ ਕਰਨੀ। ਸੋ ਖਾਲਸਾ ਜੀ, ਇਹ ਬਿਲਕੁਲ ਸੱਚ ਹੈ। ਛਿਆਨਵੇਂ ਕਰੋੜ ਖਾਲਸਾ ਜਿਹੜਾ ਹੈ ਉਹ ਸ਼ਹੀਦ ਸਿੰਘਾਂ ਫੌਜਾਂ ਹੀ ਨੇ। ਜਦੋਂ ਔਰੰਗਜ਼ੇਬ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਵਿਖਾਉਣਾ ਕੀਤੀਆਂ ਸੀ ਆਕਾਸ਼ ਦੇ ਵਿੱਚ ਖੜੀਆਂ ਹੋਈਆਂ, ਤੇ ਉਹ ਡਰ ਗਿਆ ਸੀ। ਇਹ ਕਥਾ ਆਉਂਦੀ ਹੈ ਸੂਰਜ ਪ੍ਰਕਾਸ਼ ਗ੍ਰੰਥ ਦੇ ਅੰਦਰ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਛਿਆਨਵੇਂ ਕਰੋੜ ਖਾਲਸਾ ਨੂੰ ਵਿਖਾਇਆ ਸੀ ਤੇ ਉਹਦਾ ਤਰੋਹ ਨਿਕਲ ਗਿਆ ਸੀ ਵੀ ਇੰਨੀ ਫੌਜ, ਕੋਈ ਦੋ ਲੱਖ ਲਈ ਫਿਰਦਾ, ਕੋਈ ਪੰਜ ਲੱਖ, ਕੋਈ ਦਸ ਲੱਖ ਲਈ ਫਿਰਦਾ, ਕੋਈ ਇੱਕ ਕਰੋੜ ਲਈ ਫਿਰਦਾ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸ਼ਹੀਦ ਸਿੰਘ ਫੌਜ ਹੀ ਛਿਆਨਵੇਂ ਕਰੋੜ ਦੇ ਲਾਗੇ ਹੈ। ਇਸ ਕਰਕੇ।
ਹਾਂਜੀ, ਤੁਸੀਂ ਸੁਣਿਆ ਕਿ ਛਿਆਨਵੇਂ ਕਰੋੜ ਸ਼ਹੀਦ ਸਿੰਘਾਂ ਦੀਆਂ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਹੈ। ਅੱਜ ਅਸੀਂ ਇੱਕੀਵੀਂ ਸਦੀ ਦੇ ਵਿੱਚ ਇਹੋ ਜਿਹੀਆਂ ਆਡੀਓ ਵੀਡੀਓ ਸੁਣਦੇ ਹਾਂ, ਬੜੇ ਖੁਸ਼ ਹਾਂ, ਬੜਾ ਪਸੰਦ ਕਰਦੇ ਹਾਂ। ਕਦੀ ਧਿਆਨ ਨਾਲ ਸੋਚਿਆ, ਇਹ ਸ਼ਹੀਦ ਸਿੰਘਾਂ ਦੀਆਂ ਫੌਜਾਂ ਛਿਆਨਵੇਂ ਕਰੋੜ ਇਹ ਕਦੋਂ ਤੋਂ ਬਣੀਆਂ? ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਪਾਤਸ਼ਾਹ ਹੋਏ ਨੇ, ਫਿਰ ਕੁਝ ਸਿੰਘ ਸ਼ਹੀਦ ਹੋਏ ਨੇ ਸਿੱਖ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਟਾਈਮ। ਇਹ ਜਦੋਂ ਦੀਆਂ ਇਹ ਵੀਰ ਗੱਲਾਂ ਕਰਦੇ ਆ, ਉਦੋਂ ਦਾ ਹੋ ਸਕਦਾ ਸਾਰੇ ਸੰਸਾਰ ਦੀ ਜਿਹੜੀ ਸਾਰੀ ਆਬਾਦੀ ਛਿਆਨਵੇਂ ਕਰੋੜ ਨਹੀਂ ਹੋਣੀ। ਅੱਜ ਅੱਠ ਸੌ ਅੱਠ ਸੌ ਕਰੋੜ ਹੈ ਨਾ, ਉਦੋਂ ਛਿਆਨਵੇਂ ਕਰੋੜ ਹੋਣੀ ਨਹੀਂ ਪੂਰੇ ਸੰਸਾਰ ਦੀ ਆਬਾਦੀ। ਇਹ ਕਿਤੇ ਕਾਲੀ ਮਾਤਾ ਵਾਲੇ ਸ਼ਹੀਦ ਤਾਂ ਨਹੀਂ ਲੈਣ ਦੇ ਇਹਨਾਂ ਨੇ? ਉਹ ਜਿਹੜੇ ਦੁਰਗਾ ਦੇ ਨਾਲ ਲੜਾਈਆਂ ਕਰਦੇ ਕਰੋੜਾਂ ਲੱਖਾਂ ਸ਼ਹੀਦ ਹੋ ਗਏ, ਉਹ ਸ਼ਹੀਦ ਗੁਰੂ ਗੋਬਿੰਦ ਸਿੰਘ ਦੀ ਫੌਜ 'ਚ ਭਰਤੀ ਹੋ ਗਏ। ਕਿਹੜੇ ਚੱਕਰ 'ਚ ਸਾਨੂੰ ਪਾਇਆ ਹੋਇਆ? ਮੰਨ ਲਓ, ਮੰਨ ਲੈਨੇ ਆ ਇਹ ਸ਼ਹੀਦ ਹੁੰਦੇ ਹਨ, ਇਹ ਸ਼ਹੀਦ ਗੁਰੂ ਗੋਬਿੰਦ ਸਿੰਘ ਦੇ ਕੋਲ ਸਨ, ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਾਹਦੇ ਲਈ ਛੱਡਣਾ ਸੀ? ਉਹਨਾਂ ਨੇ ਤਾਂ ਲੱਖ, ਦੋ ਲੱਖ, ਦਸ ਲੱਖ, ਚਾਲੀ ਲੱਖ ਫੌਜ ਮੰਨ ਲਓ, ਜਿੱਦਾਂ ਰੌਲਾ ਝੂਠ ਬੋਲਦੇ ਹਾਂ ਅਸੀਂ। ਇੱਕ ਪਾਸੇ ਛਿਆਨਵੇਂ ਕਰੋੜ, ਇੱਕ ਪਾਸੇ ਚਾਲੀ ਲੱਖ। ਉਹ ਤਾਂ ਬਿਨਾਂ ਲੂਣ ਲਾਇਓ ਖਾ ਜਾਂਦੇ ਚਾਲੀ ਲੱਖ ਨੂੰ। ਛਿਆਨਵੇਂ ਕਰੋੜ ਥੋੜੇ ਹੁੰਦੇ ਆ, ਉਹ ਦਿਸਣੇ ਵੀ ਨਹੀਂ ਸੀ ਇਹਨਾਂ ਨੂੰ। ਉਦੋਂ ਹੀ ਪਤਾ ਲੱਗਣਾ ਜੇ ਇਹਨਾਂ ਦੇ ਮੁਗਲਾਂ ਦੇ ਸਿਰ ਵੱਢ ਕੇ ਲੈ ਜਾਣੇ ਸੀ ਉਹਨੇ।
ਫਿਰ ਇਹ ਛਿਆਨਵੇਂ ਕਰੋੜ ਜਿਹੜੀ ਫੌਜ ਹੈ ਗੁਰੂ ਗੋਬਿੰਦ ਸਿੰਘ ਦੇ ਕੋਲ ਹਮੇਸ਼ਾ ਰਹਿੰਦੀ ਹੈ। ਅਤੇ ਫਿਰ ਜਦੋਂ ਚਮਕੌਰ ਦੇ ਯੁੱਧ ਵਿੱਚ ਫਿਰ ਆਪਣੇ ਸਾਹਿਬਜ਼ਾਦੇ ਕੋ ਸ਼ਹੀਦ ਕਰਾਉਣੇ ਸੀ, ਔਰ ਛਿਆਨਵੇਂ ਕਰੋੜ ਨੂੰ ਭੇਜ ਦਿੰਦੇ ਨਾ, ਔਰੰਗਜ਼ੇਬ ਨੂੰ ਬਾਅਦ ਚ ਦਿਖਾਤੇ ਛਿਆਨਵੇਂ ਕਰੋੜ, ਲੇਕਿਨ ਦਿਖਾਉਣ ਦਾ ਕੀ ਫਾਇਦਾ? ਤੁਸੀਂ ਆਪਣੇ ਹਥਿਆਰਾਂ ਦਾ ਜ਼ਖੀਰਾ, ਫੌਜ ਦੀ ਪਰੇਡ ਦਿਖਾਓ, ਲੜਾਈ ਵੇਲੇ ਤੁਸੀਂ ਹਾਰ ਜਾਓ, ਲੜਾਈ ਵੇਲੇ ਘਰ ਛੱਡਣਾ ਪੈ ਜੇ, ਲੜਾਈ ਵੇਲੇ ਸਾਨੂੰ ਆਪਣਾ ਪਰਿਵਾਰ ਸ਼ਹੀਦ ਕਰਨਾ ਪਵੇ, ਇਹਦਾ ਮਤਲਬ ਕੀ ਹੈ? ਉਹ ਹਥਿਆਰ ਦਾ ਫਾਇਦਾ ਕੀ ਜਿਹੜਾ ਮੌਕੇ ਤੇ ਵਰਤਿਆ ਨਾ ਜਾਵੇ, ਮੌਕੇ ਤੇ ਕੰਮ ਨਾ ਆਵੇ? ਨਹੀਂ ਜੀ, ਗੁਰੂ ਸਾਹਿਬ ਹੁਕਮ, ਇਹ ਸਾਨੂੰ ਭੰਬਲ ਭੂਸੇ ਵਿੱਚ ਪਏ, ਉੱਥੇ ਹੁਕਮ ਲਾ ਦੇਣਾ ਵੀ ਛਿਆਨਵੇਂ ਛਿਆਨਵੇਂ ਕਰੋੜ ਜਿਹੜੇ ਸ਼ਹੀਦ ਨੇ ਕਦੋਂ ਕੰਮ ਆਉਣੇ ਆ ਸਿੱਖਾਂ ਦੇ? ਗੁਰੂ ਸਾਹਿਬਾਨ ਦੇ ਕਦੀ ਕੰਮ ਨਹੀਂ ਆਏ। ਇਹ ਛਿਆਨਵੇਂ ਕਰੋੜ ਗੁਰੂ ਗੋਬਿੰਦ ਸਿੰਘ ਨੇ ਆਪ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਸਾਡੇ ਆਪਣੇ ਗਦਾਰਾਂ ਦੇ ਕਾਰਨ ਗੁਰਦਾਸ ਨਗਰ ਦੀ ਗੜੀ ਵਿੱਚ ਘਿਰ ਗਿਆ, ਉੱਥੋਂ ਫੜ ਲਿਆ ਗਿਆ। ਦਿੱਲੀ ਲਿਆ ਕੇ ਉਹਦੇ ਚਾਰ ਸਾਲ ਦੇ ਪੁੱਤਰ ਅਜੇ ਸਿੰਘ ਨੂੰ ਵੀ ਨਾਲ ਸ਼ਹੀਦ ਕੀਤਾ ਗਿਆ। ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਤੇ ਐਲੀਗੇਸ਼ਨ ਇਹਦੇ ਲਾ ਦਿੱਤੇ ਨੇ, ਇਲਜ਼ਾਮ ਲਾ ਦਿੱਤੇ ਨੇ ਵੀ ਉਹ ਗੁਰੂ ਤੋਂ ਬੇਮੁਖ ਹੋ ਗਿਆ ਸੀ। ਅਜੇ ਸਿੰਘ ਦਾ ਕੀ ਦੋਸ਼ ਸੀ? ਇਹ ਛਿਆਨਵੇਂ ਕਰੋੜ ਸਿੰਘ ਉਦੋਂ ਭੇਜ ਦਿੰਦੇ ਵੀ ਅਜੇ ਸਿੰਘ ਤਾਂ ਬਚਾ ਲੈਂਦੇ ਨਾ, ਉਹ ਤਾਂ ਇਨੋਸੈਂਟ ਸੀ ਨਾ, ਨਿਰਦੋਸ਼ ਸੀ। ਜੋਰਾਵਰ ਤੇ ਫਤਿਹ ਸਿੰਘ ਨੂੰ ਬਚਾ ਲੈਂਦੇ ਗੁਰੂ ਸਾਹਿਬ। ਇਹ ਛਿਆਨਵੇਂ ਕਰੋੜ ਫੌਜਾਂ ਦਾ ਫਾਇਦਾ ਕੀ ਆ, ਕਦੋਂ ਕੰਮ ਆਉਣੀਆਂ? ਜੇ ਮੈਂ ਤੁਹਾਨੂੰ ਗਾਹਾਂ ਹੋ ਕੇ ਗੱਲ ਕਰਾਂ, ਜੇ ਦੇਖੋ ਸਿੱਖੋ, ਤੁਸੀਂ ਮੂਰਖ ਬਣਨਾ, ਬੁੱਧੂ ਬਣਨਾ, ਪਾਗਲ ਬਣਨਾ, ਛਦਾਈ ਬਣ ਕੇ ਰਹਿਣਾ, ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦਾ, ਕੁਝ ਨਹੀਂ ਕਰ ਸਕਦਾ। ਪਰ ਜੇ ਦਿਮਾਗ ਤੋਂ ਕੰਮ ਲੈਣਾ ਤਾਂ ਜੂਨ ਉੱਨੀ ਸੌ ਚੁਰਾਸੀ ਵਿੱਚ ਛਿਆਨਵੇਂ ਕਰੋੜ ਫੌਜਾਂ ਸ਼ਹੀਦਾਂ ਦੀਆਂ ਆ ਜਾਂਦੇ ਆ ਜਾਂਦੀਆਂ ਤਾਂ ਹਿੰਦੁਸਤਾਨ ਦੀ ਫੌਜ ਵੀਹ ਲੱਖ ਸੀ, ਉਹ ਛਿਆਨਵੇਂ ਕਰੋੜ ਕੀ ਕਰ ਲਊਗੀ? ਛਿਆਨਵੇਂ ਵੀਹ ਲੱਖ ਫੌਜ ਛਿਆਨਵੇਂ ਕਰੋੜ ਦੇ ਸਾਹਮਣੇ ਕਦੋਂ ਕੰਮ ਲੈਣਾ? ਚਲੋ ਉਦੋਂ ਨਾ ਸਹੀ, ਘੱਟੋ ਘੱਟ ਜਦੋਂ ਨਵੰਬਰ ਚੁਰਾਸੀ ਦੇ ਵਿੱਚ ਮਾਸੂਮ ਔਰਤਾਂ, ਬੱਚੇ, ਬੁੱਢੇ, ਬਜ਼ੁਰਗਾਂ ਨੂੰ ਕਤਲ ਕੀਤਾ ਗਿਆ, ਇਹ ਸ਼ਹੀਦ ਸਿੰਘਾਂ ਦੀਆਂ ਫੌਜਾਂ ਕਿੱਥੇ ਭੰਗ ਪੀ ਕੇ ਸੁੱਤੀਆਂ ਪਈਆਂ ਸਨ? ਇਹ ਸਾਨੂੰ ਖਲਜੱਗਣ ਵਿੱਚ ਪਾਇਆ, ਘੁੰਮਣ ਘੇਰੀ ਵਿੱਚ ਪਾਇਆ, ਅਸੀਂ ਪੈ ਗਏ, ਅਸੀਂ ਡਰੇ ਹੋਏ ਹਾਂ। ਅਸੀਂ ਡਰੇ ਹੋਏ ਕਿਉਂ ਹਾਂ? ਗੁਰੂ ਨਾਨਕ ਦੀ ਬਾਣੀ ਤੋਂ ਟੁੱਟੇ ਹੋਏ ਹਾਂ। ਅਸੀਂ ਹੁਕਮ ਰਜ਼ਾਈ ਚੱਲਣਾ ਨਹੀਂ ਚਾਹੁੰਦੇ।
ਅਸੀਂ ਚਾਹੁੰਦੇ ਹਾਂ ਕਿ ਅਸੀਂ ਕੁਝ ਪਾਠ ਕਰੀਏ, ਮੰਤਰ ਤੰਤਰ ਕਰੀਏ ਤੇ ਸਾਡੇ ਕਾਰਜ ਸਵਾਰੇ ਜਾਣ। ਅਸੀਂ ਮਿਹਨਤ ਨਹੀਂ ਕਰਨਾ ਚਾਹੁੰਦੇ, ਅਸੀਂ ਮਿਹਨਤ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਹੈ ਸਾਡੇ ਕੰਮ ਕੋਈ ਪਾਠ ਕਰਨ ਨਾਲ, ਕੋਈ ਜੰਤਰ ਮੰਤਰ ਪੜ੍ਹਨ ਨਾਲ ਹੋ ਜਾਣ, ਜਿਹੜੇ ਕਿ ਕਦੀ ਨਹੀਂ ਹੋ ਸਕਦੇ। ਭੁੱਲ ਜਾਈਏ ਇਹ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ। ਚੁਪਹਿਰਾ ਬਾਬਾ ਦੀਪ ਸਿੰਘ ਨੂੰ ਹੀਰੋ ਕਿਉਂ ਬਣਾਇਆ ਜਾ ਰਿਹਾ? ਸਿੱਖਾਂ ਨੂੰ ਗੁਰੂ ਦਸ ਗੁਰੂ ਸਾਹਿਬਾਨ ਨਾਲੋਂ ਤੋੜਨਾ। ਸਿੱਖਾਂ ਦੇ ਵਿੱਚ ਮੈਂ ਦੇਖਿਆ ਆ ਚੁਪਹਿਰੇ ਦੇ ਵਿੱਚ ਨਾ ਉੱਤੇ ਚੌਰ ਕਰਦੇ ਦੋ ਪ੍ਰਕਾਸ਼ ਕੀਤੇ ਹੋਏ ਨੇ, ਇੱਕ ਗੁਰੂ ਗ੍ਰੰਥ ਸਾਹਿਬ ਦਾ, ਇੱਕ ਵਿਚਿੱਤਰ ਨਾਟਕ ਉਰਫ ਦਸਮ ਗ੍ਰੰਥ ਦਾ। ਮੈਂ ਗੁਰਦੁਆਰਾ ਦੇਖ ਕੇ ਆਇਆ ਉੱਥੇ ਤਰਨ ਤਾਰਨ, ਠੀਕ ਹੈ, ਉੱਥੇ ਇੱਕ ਜਗ੍ਹਾ ਦੋਨੋਂ ਪ੍ਰਕਾਸ਼ ਕੀਤੇ ਹੋਏ ਨੇ, ਅੰਦਰ ਜਾ ਕੇ ਦੇਖ ਕੇ ਆਇਆ। ਔਰ ਜਿੱਥੇ ਨਿਹੰਗ ਸਿੰਘਾਂ ਦੇ ਗੁਰਦੁਆਰੇ ਸਾਰੇ ਕੀਤੇ ਹੋਏ, ਗੁਰਦੁਆਰਾ ਨੌ ਸਿੰਘ ਦੇ ਦੋਨੋਂ ਪ੍ਰਕਾਸ਼ ਕੀਤੇ ਹੋਏ। ਔਰ ਹੌਲੀ ਹੌਲੀ ਪੂਰੇ ਪੰਜਾਬ 'ਚ ਕਰਨੇ ਆ। ਤੇ ਆਡੀਓ ਵਿੱਚ ਆਪਾਂ ਕੀ ਸੁਣਿਆ? ਆਡੀਓ ਵਿੱਚ ਆਪਾਂ ਇਹੀ ਸੁਣਿਆ ਨਾ ਕਿ ਭਈ ਦਸਮ ਦੀ ਬਾਣੀ ਦਾ ਪਾਠ। ਉਹ ਬਾਬਾ ਜੀ ਕਹਿੰਦੇ ਹੁਣ ਮੈਂ ਦਸਮ ਦੀ ਬਾਣੀ ਦਾ ਪਾਠ ਕਰਨ ਲੱਗਾ। ਹੁਣ ਬਿਰਤੀ ਜੁੜ ਗਈ, ਹੁਣ ਗਿਆਨ ਹੋ ਗਿਆ। ਇਹ ਗੁਰੂ ਸਾਹਿਬਾਨ ਨੂੰ ਖਤਮ ਕਰਨਾ, ਉਹਨਾਂ ਦੀ ਸ਼ਖਸੀਅਤ ਨੂੰ ਘਟਾਉਣਾ, ਬਾਬਾ ਦੀਪ ਸਿੰਘ ਨੂੰ ਸਾਡੇ ਸਿਰ ਤੇ ਬਿਠਾਉਣਾ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਸਮ ਗ੍ਰੰਥ ਉਰਫ ਵਿਚਿੱਤਰ ਨਾਟਕ ਉਰਫ ਦਸਮ ਗ੍ਰੰਥ ਨੂੰ ਸਾਡਾ ਸ਼ਰੀਕ ਬਣਾ ਕੇ ਸਥਾਪਿਤ ਕਰਨਾ ਹੋ ਗਿਆ ਜੇ। ਚੁਪਹਿਰੇ ਦੇ ਵਿੱਚ ਬੇਨਤੀ ਚੌਪਈ ਜਿਹੜੀ ਪੜ੍ਹਦੇ ਹੋ ਨਾ, ਇਹ ਚਰਿੱਤਰ ਨੰਬਰ ਚਾਰ ਸੌ ਚਾਰ ਦੇ ਬੰਦ ਨੰਬਰ ਤਿੰਨ ਸੌ ਸਤੱਤਰ ਤੋਂ ਲੈ ਕੇ ਚਾਰ ਸੌ ਇੱਕ ਨੰਬਰ ਬੰਦ ਤੱਕ ਹੈ। ਅੱਗੋਂ ਪਈ ਖਾਲਸਾ ਜੀ ਤੁਹਾਡੀ ਮਰਜ਼ੀ ਆ, ਜਾਗਣਾ ਜਾਗ ਜਾਓ। ਇਹ ਸ਼ਹੀਦ ਸਿੰਘ ਕਿਤੇ ਕੰਮ ਆਏ ਤਾਂ ਦੱਸਿਓ ਮੈਨੂੰ, ਜਿਹੜੇ ਮੰਨਦੇ ਹੋ ਦੱਸੋ ਨਾ। ਸ਼ਹੀਦ ਸਿੰਘਾਂ ਦੀਆਂ ਫੌਜਾਂ ਸਿੱਖ ਕੌਮ ਦੇ ਕਿੱਥੇ ਕੰਮ ਆਈਆਂ, ਕਦੋਂ ਆਈਆਂ ਸੀ, ਦੱਸ ਦਿਓ। ਮੇਰਾ ਸਵਾਲ ਹੈ ਤੁਹਾਨੂੰ ਸਾਰਿਆਂ ਨੂੰ। ਇਹੋ ਜਿਹੀਆਂ ਆਡੀਓ ਵੀਡੀਓ ਤੁਸੀਂ ਸੁਣਦੇ ਹੋ, ਘੱਟੋ ਘੱਟ ਕਮੈਂਟ ਕਰੋ, ਉਹਨਾਂ ਨੂੰ ਰੱਦ ਕਰੋ, ਤਾਂ ਤੁਹਾਡਾ ਸਾਰਾ ਕੁਝ ਜੀਵਨ ਸਫਲਾ ਹੋਣਾ। ਨਹੀਂ ਤਾਂ ਗੁਰਮਤਿ ਗੁਰੂ ਨਾਨਕ ਦਾ ਮਤ ਇਸ ਧਰਤੀ ਤੋਂ ਤੁਸੀਂ ਆਪ ਆਪਣੀਆਂ ਜੜ੍ਹਾਂ ਆਪ ਪੁੱਟ ਕੇ ਇਸ ਨੂੰ ਖਤਮ ਕਰ ਰਹੇ ਹੋ। ਜਿਹੜੇ ਜਾਗਰੂਕ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਹਾਨੂੰ ਪਤਾ ਤੇ ਹਾਂ ਜੀ ਸਾਨੂੰ ਪਤਾ, ਇਹ ਕਾਫੀ ਨਹੀਂ ਹੈ। ਤੁਹਾਨੂੰ ਜੋ ਸੱਚ ਪਤਾ ਸਾਰੇ ਸੰਸਾਰ ਤੇ ਫੈਲਾਓ। ਜੇ Sach Di Khoj ਦੀ ਕੋਈ ਵੀਡੀਓ ਆਉਂਦੀ ਹੈ, ਵੱਧ ਤੋਂ ਵੱਧ ਉਹਨੂੰ ਸਾਂਝਾ ਕਰੋ, ਗੱਲਾਂ ਕਰੋ, ਬਾਤਾਂ ਕਰੋ। ਤੇ ਅੱਜ ਦੀ ਵਿਚਾਰ ਮੈਂ ਇੱਥੇ ਸਮਾਪਤ ਕਰਦਾ। ਕੋਈ ਸ਼ਹੀਦ ਸਿੰਘ ਫੌਜਾਂ ਨਹੀਂ ਹੁੰਦੀਆਂ, ਜੇ ਹਨ ਤਾਂ ਦੱਸ ਦਿਓ ਇਹਨਾਂ ਨੇ ਸਿੱਖਾਂ ਦਾ ਕਿੱਥੇ ਭਲਾ ਕੀਤਾ। ਸੋ ਉਹੀ ਬੇਨਤੀ ਜੋ ਮੈਂ ਬਾਰ-ਬਾਰ ਕਰਿਆ ਕਰਦਾ, ਜੇ ਤੁਹਾਨੂੰ ਖੋਜ ਕਰ ਚੰਗਾ ਲੱਗਦਾ, ਮੇਰੇ ਚੈਨਲ Sach Di Khoj with Baldev Singh M A ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸਾਂਝਾ ਕਰੋ, ਪਸੰਦ ਕਰੋ। ਸਤਿ ਸ੍ਰੀ ਅਕਾਲ।